ਦੁਨੀਆ ਭਰ ਦੇ ਵਿੱਚ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਸਮੂਹ ਦਰਸ਼ਕ ਪ੍ਰੋਗਰਾਮ Dillan Di Saanjh ਦੇਖ ਰਿਹਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ 'ਚ ਸਵਾਗਤ, ਪਿਆਰ ਭਰੇ ਨਿੱਘੇ ਸਤਿ ਸ੍ਰੀ ਅਕਾਲ। ਮੈਂ ਜਦੋਂ Dillan Di Saanjh ਦੀ ਗੱਲ ਕਰਦਾ ਤੇ ਤੁਹਾਡੇ ਦਿਲ ਨੂੰ ਛੂਹਣ ਵਾਲੇ ਜਿਹੜੇ ਵਿਸ਼ੇ ਨੇ, ਜਿਹੜੇ ਬਿਲਕੁਲ ਲੇਟੈਸਟ ਵਿਸ਼ੇ ਨੇ, ਉਹਨਾਂ ਦੇ ਉੱਤੇ ਗੱਲਬਾਤ ਕਰੀਦੀ ਹੈ। ਪੰਜਾਬ ਦੀ ਨਿਆਂ ਪ੍ਰਣਾਲੀ, ਭਾਰਤ ਦੀ ਨਿਆਂ ਪ੍ਰਣਾਲੀ ਕਿਵੇਂ ਕੰਮ ਕਰਦੀ ਹੈ, ਲਾਅ ਐਂਡ ਆਰਡਰ ਕਿਵੇਂ ਕੰਮ ਕਰਦਾ ਹੈ, ਇਸ ਬਾਬਤ ਆਪਾਂ ਹਮੇਸ਼ਾ ਗਾਹੇ ਬਗਾਹੇ ਤੁਹਾਡੇ ਨਾਲ ਗੱਲਬਾਤ ਕਰਦੇ ਰਹਿੰਦੇ ਹਾਂ। ਤੁਹਾਨੂੰ ਜੇ ਚੇਤੇ ਹੋਵੇ ਤੇ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਰੂਪਾਂ ਦੀ ਬੇਅਦਬੀ ਹੁੰਦੀ ਹੈ, ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਸਰਕਾਰ ਵੇਲੇ ਬਰਗਾੜੀ ਕਾਂਡ ਹੁੰਦਾ, ਕੋਟਕਪੂਰਾ ਬਹਿਬਲ ਕਲਾਂ ਕਾਂਡ ਹੁੰਦਾ, ਇਹ ਸਾਰਾ ਕੁਝ ਦੇ ਵਿੱਚ ਅਣਪਛਾਤੇ ਪੁਲਿਸ ਵਾਲੇ, ਯਾਨੀ ਕਿ ਤਾਲਿਬਾਨ ਤੋਂ ਜਾਂ ਫਿਰ ਸ਼੍ਰੀਲੰਕਾ ਤੋਂ ਆਉਂਦੇ, ਪਤਾ ਨਹੀਂ ਕਿਸੇ ਨੂੰ, ਅਣਪਛਾਤੇ ਸੀ, ਆਰਡਰ ਵੀ ਅਣਪਛਾਤਿਆਂ ਨੇ ਕੀਤਾ। ਜਿਹੜਾ ਸਮਾਂ ਉਸ ਵੇਲੇ ਬੀਤਿਆ ਉਹਨੂੰ ਬਕਾਇਦਾ ਦੁਨੀਆ ਭਰ ਦੇ ਵਿੱਚ ਉਸ ਗੱਲ ਦੀ ਨਿੰਦਾ ਹੋਈ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਹੁਣ ਇਹ ਖਾਤਮਾ ਹੈ। ਔਰ ਵਾਕਈ ਉਸ ਤੋਂ ਬਾਅਦ ਖਾਤਮੇ ਵੱਲ ਨੂੰ ਵਧੇ ਤੇ ਹੁਣ ਬਿਲਕੁਲ ਆਖਰੀ ਸਾਹਾਂ ਤੇ ਨੇ। ਮਾਨਯੋਗ ਅਦਾਲਤਾਂ ਨੇ ਜਿਹੜੀਆਂ, ਕਿਸੇ ਵੀ ਅਦਾਲਤ ਦਾ ਜਿਹੜਾ ਜੱਜ ਹੁੰਦਾ ਹੈ ਉਹਨੂੰ ਰੱਬ ਬਰਾਬਰ ਜਾਣਿਆ ਜਾਂਦਾ ਹੈ ਕਿ ਉਹਨੇ ਫੈਸਲਾ ਜਿਹੜਾ ਸੱਚ ਦੇ ਆਧਾਰ ਦੇ ਉੱਤੇ ਕਰਨਾ ਹੈ ਤੇ ਉਹਨੇ ਜਸਟਿਸ ਦੇਣਾ, ਜਸਟਿਸ। ਇਸੇ ਕਰਕੇ ਜਸਟਿਸ ਕਹਿੰਦੇ ਆ ਕਿ ਇਨਸਾਫ ਦੇਣ ਵਾਲਾ ਸ਼ਖਸ ਹੈ ਜਿਹੜਾ, ਤਾਕਤ ਹੈ, ਉਹਨੇ ਸਾਨੂੰ ਇਨਸਾਫ ਦੇਣਾ ਹੈ। ਸਿੱਟਾਂ ਬਣੀਆਂ, ਬੜਾ ਕੁਝ ਹੋਇਆ। ਸਰਦਾਰ ਜੋਰਾ ਸਿੰਘ ਦੀ ਸਿੱਟ ਬਣੀ, ਜਸਟਿਸ ਰਣਜੀਤ ਸਿੰਘ ਉਹਨਾਂ ਦੀ ਸਿੱਟ ਬਣੀ, ਹੋਰ ਬੜੀਆਂ ਅਫੀਸ਼ੀਅਲੀ ਸਿੱਟ ਵੀ ਬਣੀਆਂ, ਪਰ ਜਿਹੜੀ ਜਸਟਿਸ ਰਣਜੀਤ ਸਿੰਘ ਉਹਨਾਂ ਵਾਲੀ ਸਿੱਟ ਸੀ ਉਹਨੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਨਿਖੇੜ ਕੇ ਬਿਲਕੁਲ ਰੱਖ ਦਿੱਤਾ। ਪਰ ਉਸ ਤੋਂ ਬਾਅਦ ਜਦੋਂ ਸਾਰਾ ਭਾਂਡਾ, ਕਿਉਂਕਿ ਕਰਵਾਉਣ ਵਾਲੇ ਉਹੀ ਸਨ, ਭੱਜਾ ਹੀ ਉਹਨਾਂ ਦੇ ਸਿਰ ਦੇ ਉੱਤੇ, ਤੇ ਉਹਨਾਂ ਨੇ ਫਿਰ ਤੋਹਮਤਾਂ ਲਾਣੀਆਂ ਸ਼ੁਰੂ ਕਰ ਦਿੱਤੀਆਂ ਕਿ ਇਹ ਜਸਟਿਸ ਰਣਜੀਤ ਸਿੰਘ ਨੇ ਜਿਹੜੇ, ਇਹਨਾਂ ਦੀਆਂ ਤਾਂ ਡਿਗਰੀਆਂ ਜਾਅਲੀ ਨੇ, ਪਤਾ ਨਹੀਂ ਇਹ ਸਹੀ ਤਰੀਕੇ ਨਾਲ ਲਾ ਕੀਤਾ ਵੀ ਹੈ ਕਿ ਨਹੀਂ। ਗੱਲ ਅੱਗੇ ਤੱਕ ਪਹੁੰਚ ਗਈ, ਮਾਮਲਾ ਹਾਈ ਕੋਰਟ ਚਲਾ ਗਿਆ, ਹਾਈ ਕੋਰਟ ਤੋਂ ਬਾਅਦ ਸੁਪਰੀਮ ਕੋਰਟ ਚਲਾ ਗਿਆ ਤੇ ਹੁਣ ਇਸੇ ਹਫਤੇ ਸੁਪਰੀਮ ਕੋਰਟ ਤੋਂ ਫੈਸਲਾ ਆਇਆ। ਕੀ ਫੈਸਲਾ ਆਇਆ? ਮਾਨਯੋਗ ਜਸਟਿਸ ਸਰਦਾਰ ਰਣਜੀਤ ਸਿੰਘ, ਉਹਨਾਂ ਨੂੰ ਮੈਂ ਬੇਨਤੀ ਕੀਤੀ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜਸਟਿਸ ਸਾਹਿਬ, ਸਭ ਤੋਂ ਪਹਿਲਾਂ ਪ੍ਰੋਗਰਾਮ dillan di sanjh Sanjha T V ਤੇ ਦਿਲ ਦੀਆਂ ਗਹਿਰਾਈਆਂ 'ਚੋਂ ਸਵਾਗਤ।
ਬਹੁਤ ਬਹੁਤ ਸ਼ੁਕਰੀਆ, ਸਭ ਨੂੰ ਸਤਿ ਸ੍ਰੀ ਅਕਾਲ।
ਇਹ ਥੋੜ੍ਹਾ ਜਿਹਾ ਵਿਸਤਾਰ ਦੇ ਵਿੱਚ ਜ਼ਿਕਰ ਕਰਿਓ, ਕਿਉਂਕਿ ਤੁਹਾਡੇ ਜ਼ਬਾਨੀ ਤੁਹਾਨੂੰ ਪਤਾ ਹੈ ਅਸਲ ਦੇ ਵਿੱਚ ਇਹ ਸਿੱਟ ਕਦੋਂ ਬੈਠੀ ਸੀ, ਕੀ ਉਹਦਾ ਰਿਜ਼ਲਟ ਸੀ ਤੇ ਉਸ ਵੇਲੇ ਦੀ ਸਰਕਾਰ ਨੇ, ਯਾਨੀ ਕਿ ਬਾਦਲ ਪਰਿਵਾਰ ਮੈਂ ਜੇ ਕਹਾਂ, ਉਹਨਾਂ ਦਾ ਪ੍ਰਤੀਕਰਮ ਤੁਹਾਡੀ ਸਿੱਟ ਪ੍ਰਤੀ ਕੀ ਸੀ?
ਇਸ ਤਰ੍ਹਾਂ ਜੀ, ਪਹਿਲਾਂ ਤਾਂ ਇਹ ਸਿੱਟ ਨਹੀਂ ਸੀ ਜੀ, ਇਹ commission of inquiry C. ਮੈਂ I headed a commission of,
Sorry, commission, ਹਾਂ ਹਾਂਜੀ,
ਉਹ ਸਿੱਟ ਜਿਹੜੀ ਹੁੰਦੀ ਹੈ, ਜਿਹੜੀ ਇਨਵੈਸਟੀਗੇਟਿੰਗ ਏਜੰਸੀ ਹੁੰਦੀ ਹੈ, ਉਹ ਪੁਲਿਸ ਦੀ ਨਾਰਮਲੀ ਹੁੰਦੀ ਹੈ।
ਕਮਿਸ਼ਨ ਬੈਠਾ ਸੀ, ਮੈਂ ਮਾਫੀ ਚਾਹੁੰਦਾ ਜੀ।
ਹਾਂ ਹਾਂਜੀ, ਉਹ ਇਹ ਇਹ ਮੇਰਾ ਕਮਿਸ਼ਨ ਕਨਸਟੀਟਿਊਟ ਕੀਤਾ ਸੀ ਜਦੋਂ ਕਾਂਗਰਸ ਗਵਰਨਮੈਂਟ ਆਈ ਸੀ ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਰਾਂ ਦੇ ਵਿੱਚ, ਮਾਰਚ ਵਿੱਚ ਮੈਨੂੰ ਇਹ ਜ਼ਿੰਮੇਵਾਰੀ ਲਾਈ ਗਈ ਸੀ ਔਰ ਅਗਸਤ ਦੋ ਹਜ਼ਾਰ ਅਠਾਰਾਂ ਦੇ ਵਿੱਚ ਮੈਂ ਸਾਰੇ ਜਿਹੜੇ ਮਾਮਲੇ ਸੀ ਬੇਅਦਬੀ ਦੇ, ਕੋਈ ਇੱਕ ਸੌ ਸੱਠ ਦੇ ਕਰੀਬ ਸਨ ਜਿਹੜੇ ਸਾਰੇ ਇਨਸੀਡੈਂਟਸ ਹੋਏ ਸੀ ਸਟੇਟ ਆਫ ਪੰਜਾਬ ਦੇ ਵਿੱਚ, ਉਹਨਾਂ ਦੇ ਬਾਰੇ ਰਿਪੋਰਟ ਜਿਹੜੀ ਸੀ ਗਵਰਨਮੈਂਟ ਨੂੰ ਸੌਂਪ ਦਿੱਤੀ ਸੀ।
ਜੀ।
ਇਸ ਰਿਪੋਰਟ ਦੇ ਵਿੱਚ ਹੀ ਜਿਹੜਾ ਬਹਿਬਲ ਕਲਾਂ, ਬਰਗਾੜੀ ਜਾਂ ਜਿਹੜੇ ਅੰਗ ਖਿਲਾਰੇ ਗਏ ਸੀ ਗੁਰੂ ਮਹਾਰਾਜ ਸਰੂਪ ਦੇ, ਉਹਨਾਂ ਦੀ ਇਨਵੈਸਟੀਗੇਸ਼ਨ ਜਾਂ ਇਨਕੁਆਇਰੀ ਵੀ ਮੈਂ ਕੀਤੀ ਸੀ, ਜਿਹਦੇ ਚ ਸਿੱਟੇ ਵਜੋਂ ਮੈਂ ਪਾਇਆ ਸੀ ਕਿ ਉਸ ਵੇਲੇ ਦੇ ਚੀਫ ਮਿਨਿਸਟਰ ਜਿਹੜੇ ਨੇ ਪ੍ਰਕਾਸ਼ ਸਿੰਘ ਬਾਦਲ ਤੇ ਉਸ ਵੇਲੇ ਦੀ ਗਵਰਨਮੈਂਟ, ਡੀਜੀਪੀ ਜਿਹੜਾ ਸੁਮੇਧ ਸੈਣੀ ਹੈ ਔਰ ਹੋਰ ਪੁਲਿਸ ਅਫਸਰ ਜਿਹੜੇ ਨੇ, ਉਹਨਾਂ ਸਾਰਿਆਂ ਨੂੰ ਜ਼ਿੰਮੇਵਾਰ ਠਹਿਰਾਇਆ ਸੀ ਕਿ ਉਹਨਾਂ ਨੇ ਗੋਲੀ ਚਲਾ ਕੇ ਦੋ ਨਿਹੱਥੇ ਲੋਕਾਂ ਦਾ ਆਲਮੋਸਟ ਕਤਲ ਕੀਤਾ ਔਰ ਉਹਨਾਂ ਨੇ ਕੋਈ ਪ੍ਰੋਪਰ ਇਨਕੁਆਇਰੀ ਜਾਂ ਸਿੱਟੇ ਨਹੀਂ ਕੱਢੇ ਜਿਹੜੇ ਗੁਰੂ ਮਹਾਰਾਜ ਦੇ ਅੰਗ ਖਿਲਾਰੇ ਗਏ ਸੀ, ਤੇ ਉਹਦੇ ਤੇ ਮੈਂ ਜ਼ਿੰਮੇਵਾਰ ਠਹਿਰਾਇਆ ਸੀ ਜਿਹੜਾ ਰਾਮ ਰਹੀਮ ਹੈ ਉਹਨੂੰ।
ਤੇ ਉਸ ਦੇ ਬੇਸਿਸ ਦੇ ਉੱਤੇ ਹੀ ਇਸ ਫਾਈਂਡਿੰਗ ਜਿਹੜੀਆਂ ਮੈਂ ਦਿੱਤੀਆਂ ਸੀ, ਤੇ ਜਿਹੜਾ ਫਾਈਂਡਿੰਗ ਜਿਹੜੀ ਸੀ, ਜਿਹੜੀ ਮੇਰੀ ਇਨਕੁਆਇਰੀ ਰਿਪੋਰਟ ਸੀ, ਉਹ ਅਸੈਂਬਲੀ ਦੇ ਵਿੱਚ debate ਤੋਂ ਬਾਅਦ ਯੂਨੈਨਿਮਸਲੀ ਐਕਸੈਪਟ ਹੋਈ ਸੀ ਅਸੈਂਬਲੀ ਦੇ ਵਿੱਚ। ਤੇ ਜਿਹੜਾ ਅਕਾਲੀ ਦਲ ਦੇ ਜਿਹੜੇ ਕੋਈ ਦਸ ਬਾਰਾਂ ਐਮਐਲਏ ਸੀ, ਉਹਨਾਂ ਨੇ ਉਸ ਅਸੈਂਬਲੀ ਸੈਸ਼ਨ ਨੂੰ ਬਾਈਕਾਟ ਕੀਤਾ ਸੀ ਤੇ ਬੜੀ ਗਲਤ ਸ਼ਬਦਾਵਲੀ ਜਿਹੜੀ ਸੀ ਉਹ ਮੇਰੇ ਪ੍ਰਤੀ ਤੇ ਮੇਰੀ ਰਿਪੋਰਟ ਦੇ ਪ੍ਰਤੀ ਉਹਨਾਂ ਨੇ ਇਸਤੇਮਾਲ ਕੀਤੀ ਸੀ।
ਜੀ।
ਤੇ ਜਿਸ ਕਰਕੇ ਮੈਨੂੰ ਕੋਰਟ ਵਿੱਚ ਜਾਣਾ ਪਿਆ ਕਿ ਕਿਉਂਕਿ ਇਹ ਇੱਕ ਕ੍ਰਿਮੀਨਲ ਅਫੈਂਸ ਸੀ।
ਓਕੇ।
ਮੈਂ ਇੱਥੇ ਦੱਸਣਾ ਚਾਹੁੰਦਾ ਹਾਂ ਕਿ ਸੈਕਸ਼ਨ ਦਸ ਏ ਹੈ ਇੱਕ ਕਮਿਸ਼ਨ ਆਫ ਇਨਕੁਆਇਰੀਜ਼ ਐਕਟ ਦਾ, ਜਿਹਦੇ 'ਚ ਇਹ ਲਿਖਿਆ ਹੈ ਕਿ ਜੇ ਕੋਈ ਕਮਿਸ਼ਨ ਦੇ ਮੁਤਾਬਕ ਜਾਂ ਕਮਿਸ਼ਨ ਦੇ ਕਿਸੇ ਮੈਂਬਰ ਜਾਂ ਚੇਅਰਮੈਨ ਦੇ ਮੁਤਾਬਕ ਕੋਈ ਐਸੀ ਸ਼ਬਦਾਵਲੀ ਇਸਤੇਮਾਲ ਕਰਦਾ ਹੈ ਜਿਹਦੇ ਕਰਕੇ ਕਿ ਕਮਿਸ਼ਨ ਨੂੰ ਜਾਂ ਉਹਦੇ ਚੇਅਰਮੈਨ ਨੂੰ ਕੋਈ ਡਿਸਰਿਪਿਊਟ ਆਉਂਦੀ ਹੈ ਜਾਂ ਡਿਸਰਿਸਪੈਕਟ ਸ਼ੋ ਹੁੰਦੀ ਹੈ, ਤਾਂ ਉਹ ਕ੍ਰਿਮੀਨਲ ਅਫੈਂਸ ਹੈ ਸੈਕਸ਼ਨ ਦਸ ਏ ਆਫ ਕਮਿਸ਼ਨ ਇਨਕੁਆਇਰੀਜ਼ ਦੇ ਐਕਟ ਦੇ ਵਿੱਚ। ਜਦੋਂ ਸੁਖਬੀਰ ਬਾਦਲ ਤੇ ਮਜੀਠੀਆ ਤੇ ਇਹਨਾਂ ਦੇ ਹੋਰ ਜਿਹੜੇ ਸਾਥੀ ਸਨ, ਜਿਨ੍ਹਾਂ ਨੇ ਮੇਰੀ ਡਿਗਰੀ ਨੂੰ ਕਿਹਾ ਕਿ ਜਾਲੀ ਹੈ ਜਾਂ ਮੇਰੀ ਰਿਪੋਰਟ ਨੂੰ ਪੰਜ ਪੰਜ ਰੁਪਏ ਵਿੱਚ ਅਸੈਂਬਲੀ ਸੈਸ਼ਨ ਦੇ ਬਾਹਰ ਵੇਚਿਆ, ਇਹ ਕਹਿ ਕੇ ਕਿ ਰੱਦੀ ਹੈ, ਇਹਦਾ ਕੋਈ ਮੁੱਲ ਨਹੀਂ ਹੈ, ਤੇ ਫਿਰ ਮੈਂ ਇਸ ਦੇ ਮਤਲਬ ਇਹਨੂੰ ਚੈਲੰਜ ਕੀਤਾ ਸੀ। ਮੈਂ ਕ੍ਰਿਮੀਨਲ ਕੰਪਲੇਂਟ ਫਾਈਲ ਕੀਤੀ ਸੀ ਸੁਖਬੀਰ ਸਿੰਘ ਬਾਦਲ ਤੇ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਆਪਣਾ ਹਾਈ ਕੋਰਟ ਦੇ ਵਿੱਚ।
ਜੀ
ਇਹਦੀ ਕੰਪਲੇਂਟ ਜਿਹੜੀ ਹੈ ਸੈਕਸ਼ਨ ਦਸ ਏ ਜਿਹੜਾ ਕਮਿਸ਼ਨ ਆਫ ਇਨਕੁਆਇਰੀਜ਼ ਐਕਟ ਹੈ, ਉਹ ਡਾਇਰੈਕਟਲੀ ਲਾਈ ਕਰਦੀ ਹੈ ਹਾਈ ਕੋਰਟ ਦੇ ਵਿੱਚ। ਤੇ ਹਾਈ ਕੋਰਟ ਨੇ ਪਹਿਲਾਂ ਤਾਂ ਇਹਨਾਂ ਨੂੰ ਸੰਮਨ ਕਰ ਲਿਆ, ਫਿਰ ਇਹਨਾਂ ਨੇ, ਮੈਂ ਬੜੇ ਮੰਦਭਾਗੀ ਜਿਹੀ ਗੱਲ ਮੈਂ ਕਹਿਣਾ, ਮੈਨੂੰ ਥੋੜੀ ਸ਼ਰਮ ਵੀ ਆ ਰਹੀ ਹੈ ਕਿ ਇਹਨਾਂ ਨੇ ਮੈਨੇਜ ਕਰ ਲਿਆ ਉਸ ਜੱਜ ਨੂੰ ਜਿਹੜਾ ਕਿ ਅੰਦਰ ਟਰਾਂਸਫਰ ਸੀ ਉਸ ਵੇਲੇ, ਔਰ ਉਹਨੂੰ ਉਹਦੇ ਕੋਲੋਂ ਇਹ ਜੱਜਮੈਂਟ ਲੈ ਲਈ ਇਹਨਾਂ ਨੇ ਕਿ ਜੀ ਇਹ ਮੇਨਟੇਨੇਬਲ ਨਹੀਂ ਹੈ, ਕਿਉਂਕਿ ਜਦੋਂ ਮੈਂ ਕੰਪਲੇਂਟ ਫਾਈਲ ਕੀਤੀ ਉਦੋਂ ਮੈਂ ਚੇਅਰਮੈਨ ਨਹੀਂ ਸੀ, ਮੇਰੀ ਖਤਮ ਹੋ ਚੁੱਕੀ ਸੀ ਟੈਨਿਓਰ।
ਓਕੇ, ਹਾਈ ਕੋਰਟ ਦਾ ਜੱਜ।
ਪਰ ਸੈਕਸ਼ਨ ਸੈਕਸ਼ਨ ਦਸ ਏ ਵਿੱਚ ਇਹ ਲਿਖਿਆ ਹੋਇਆ ਹੈ ਕਿ ਜਦੋਂ ਕੋਈ ਐਸੀ ਆਫੈਂਸ ਹੁੰਦੀ ਹੈ ਤੇ ਛੇ ਮਹੀਨੇ ਦੇ ਵਿੱਚ ਵਿੱਚ ਤੁਸੀਂ ਕੰਪਲੇਂਟ ਉਹਦੀ ਫਾਈਲ ਕਰ ਸਕਦੇ ਹੋ।
ਓਕੇ।
ਤੇ ਮੈਂ ਜਦੋਂ ਇਹਨਾਂ ਨੇ ਇਹ ਸ਼ਬਦਾਵਲੀ ਇਸਤੇਮਾਲ ਕੀਤੀ ਸੀ, ਉਸ ਵਕਤ ਮੈਂ ਚੇਅਰਮੈਨ ਸੀ, ਮੇਰੀ ਕੰਟੀਨਿਊ ਕਰ ਰਿਹਾ ਸੀ, ਤੇ ਮੈਂ ਵਿਦਇਨ ਛੇ ਮੰਥਸ ਇਹ ਕੰਪਲੇਂਟ ਫਾਈਲ ਕੀਤੀ ਸੀ। ਤੇ ਇਸ ਜਿਹੜੀ ਹਾਈ ਕੋਰਟ ਦਾ ਫੈਸਲਾ ਸੀ ਉਹਨੂੰ ਫਿਰ ਮੈਂ ਚੁਣੌਤੀ ਸੁਪਰੀਮ ਕੋਰਟ 'ਚ ਦਿੱਤੀ ਸੀ, ਜਿਹਦਾ ਕਿ ਫੈਸਲਾ ਦੋ ਅਪ੍ਰੈਲ ਨੂੰ ਹੁਣ ਆਇਆ ਹੈ।
ਓਕੇ, ਮੇਰਾ ਖਿਆਲ ਹੈ ਇਹ ਉਹੀ ਪਟੀਸ਼ਨ ਸੀ ਜਿਹਦੇ ਵਿੱਚ ਡਾਕਟਰ ਗੁਰਦਰਸ਼ਨ ਸਿੰਘ ਢਿੱਲੋਂ ਤੇ ਆਈਏਐਸ ਦਾ ਗੁਰਤੇਜ ਸਿੰਘ, ਉਹਨਾਂ ਦੀ ਵਿਟਨੈਸ ਵੀ ਸੀ, ਕਿਉਂਕਿ ਮੈਂ ਚੰਡੀਗੜ੍ਹ ਇੱਕ ਵਾਰੀ ਗਿਆ ਸੀ ਤੇ ਉਹ ਮੈਨੂੰ ਦਿਖਾ ਰਹੇ ਸਨ ਕਿ ਜਸਟਿਸ ਸਾਹਿਬ ਨੇ ਕੋਈ ਕੰਪਲੇਂਟ ਕੀਤੀ ਹੈ ਤੇ ਉਹਦੇ ਵਿੱਚ ਬਕਾਇਦਾ ਸੀ ਐਜ਼ ਏ ਵਿਟਨੈਸ ਹਾਂ।
ਹਾਂਜੀ
ਬਕਾਇਦਾ ਉਹੀ ਸੀ ਜੀ?
ਹਾਂਜੀ, ਉਹੀ ਸੀ ਜੀ। ਉਹਨਾਂ ਉਹ ਇਹਦੇ ਵਿੱਚ ਮੈਂ ਉਹਨਾਂ ਦਾ ਨਾਮ ਦਿੱਤਾ ਸੀਗਾ ਕਿ ਵਿਟਨੈਸ ਨੇ ਕਿ ਜਿੱਦਾਂ ਮੇਰੀ ਜਿਹੜੀ ਤੋਹੀਨ ਕੀਤੀ ਹੈ ਜਾਂ ਡਿਸਰਿਪਿਊਟ ਲਿਆਂਦਾ ਹੈ, ਉਹ ਗਵਾਹ ਸਨ ਮੇਰੇ ਕਿ ਇਹ ਗੱਲ ਦੇ ਜੇ ਕੋਈ ਗਵਾਹੀ ਦੇਣੀ ਪੈਂਦੀ ਉੱਥੇ ਕੋਰਟ ਦੇ ਵਿੱਚ, ਇਹਦੀਆਂ ਗਵਾਹੀਆਂ ਐਫੀਡੇਵਿਟ ਤੇ ਹੋਣੀਆਂ ਸੀ। ਤੇ ਉਹ ਕਿਉਂਕਿ ਮੇਨਟੇਨੇਬਿਲਿਟੀ ਦੇ ਕਰਕੇ ਕਹਿ ਗਿਆ ਜੀ ਇਹ ਨਹੀਂ ਮੇਨਟੇਨੇਬਲ ਹੈ, ਉਹ ਇੱਕ ਮੈਨੇਜਡ ਆਰਡਰ ਸੀਗਾ ਜਿਹਨੂੰ ਮੈਂ ਚੁਣੌਤੀ ਦਿੱਤੀ ਸੀ। ਔਰ ਮੈਂ ਸਾਰੀਆਂ ਗੱਲਾਂ ਜਿਹੜੀਆਂ ਹੁਣ ਕਹਿ ਰਿਹਾ ਜੱਜ ਜਿਹੜੇ ਹਾਈ ਕੋਰਟ ਦੇ ਜੱਜ ਉਹਨਾਂ ਬਾਰੇ, ਮੈਂ ਸਾਰੀਆਂ ਆਪਣੀ ਅਪੀਲ ਜਿਹੜੀ ਸੁਪਰੀਮ ਕੋਰਟ ਕੀਤੀ ਸੀ ਲਿਖੀਆਂ ਹੋਈਆਂ ਨੇ ਉਹਦੇ 'ਚ। ਕੋਈ ਮੈਂ ਮਤਲਬ ਮਨ ਘੜਤ ਗੱਲ ਨਹੀਂ ਕਹਿ ਰਿਹਾ, ਮੈਂ ਇਹ ਸਾਰੀਆਂ ਗੱਲਾਂ ਲਿਖੀਆਂ ਸੀ ਉਸ ਦੇ ਵਿੱਚ ਕਿ ਉਹ ਜੱਜ ਸਾਹਿਬ ਅੰਡਰ ਟਰਾਂਸਫਰ ਸਨ ਔਰ ਮੈਨੂੰ ਉਮੀਦ ਨਹੀਂ ਸੀ ਉਹਨਾਂ ਤੋਂ ਕੋਈ ਜਸਟਿਸ ਮਿਲੂਗਾ ਮੈਨੂੰ।
ਹੂੰ
ਔਰ ਮੈਂ ਚੀਫ ਜਸਟਿਸ ਹਾਈ ਕੋਰਟ ਨੇ ਨੂੰ ਵੀ ਇੱਕ ਚਿੱਠੀ ਲਿਖੀ ਸੀ ਕਿ ਜਿਸ ਹਿਸਾਬ ਨਾਲ ਇਹ ਕੇਸ ਦਾ ਸੁਣਵਾਈ ਕਰ ਰਹੇ ਨੇ, ਮੈਨੂੰ ਉਮੀਦ ਨਹੀਂ ਮੈਂ ਇਹਨਾਂ ਨੂੰ ਮੈਨੂੰ ਜਸਟਿਸ ਮਿਲੇ, ਇਹਨਾਂ ਨੂੰ ਕਹੋ ਮੇਰੇ ਕੇਸ ਦੀ ਸੁਣਵਾਈ ਨਾ ਕਰਨ ਕਿਉਂਕਿ ਅੰਡਰ ਟਰਾਂਸਫਰ ਨੇ ਕੇਰਲਾ। ਪਰ ਉਹਨਾਂ ਨੇ ਬਾਵਜੂਦ ਦਾ ਚੀਫ ਜਸਟਿਸ ਨੇ ਨਾ ਕਿਸੇ ਨੇ ਕੋਈ ਸੁਣਵਾਈ ਕੀਤੀ ਔਰ ਉਹਨਾਂ ਨੇ ਅੰਡਰ ਟਰਾਂਸਫਰ ਸੀ ਜਦੋਂ ਇਹ ਮੇਰੇ ਕੇਸ ਦਾ ਫੈਸਲਾ ਕਰਕੇ ਤੇ ਆਪ ਚਲੇ ਗਏ ਉੱਠ ਕੇ।
ਤੁਸੀਂ ਜਿਹੜਾ ਜ਼ਿਕਰ ਕੀਤਾ ਕਿ ਇਹਨਾਂ ਨੇ ਮੈਨੇਜ ਕਰ ਲਿਆ, ਕਿਉਂਕਿ ਮੇਰੇ ਕੋਲ ਕਈ ਰਿਪੋਰਟਸ ਇੱਥੇ ਆਉਂਦੀਆਂ ਨੇ ਇਸ ਤਰ੍ਹਾਂ ਦੀਆਂ।
ਇਹ ਉਹੀ ਕੇਸ ਹੈ ਹਾਂਜੀ।
ਹੁਣ ਮੈਂ ਮੈਂਸ਼ਨ ਨਹੀਂ ਕਰਨਾ ਚਾਹੁੰਦਾ ਕਿਸੇ ਜੱਜ ਦਾ ਨਾਮ ਜਾਂ ਉਸ ਵਿਅਕਤੀ ਦਾ ਨਾਮ, ਕਿ ਕੋਈ ਗੱਲ ਨਹੀਂ ਯਾਰ, ਫਲਾਣੇ ਜੱਜ ਦੇ ਆਪਾਂ ਕੇਸ ਲਵਾ ਦਿੰਦੇ ਹਾਂ, ਉਹ ਸਾਡੀ ਹੈ ਗੱਲਬਾਤ, ਹੋ ਜਾਏਗਾ ਕੰਮ ਤੁਹਾਡਾ, ਕੋਈ ਇਹੋ ਜਿਹੀ ਗੱਲ ਨਹੀਂ। ਜਿਹੜਾ ਜਸਟਿਸ ਜਿਹਨੇ ਨਿਆਂ ਦੇਣਾ ਸੀ, ਨਿਆਂ ਵਿਕਣ ਲੱਗ ਪਿਆ ਉੱਥੇ ਹੁਣ। ਮਾਫ ਕਰਨਾ, ਬੜਾ ਟਿਪੀਕਲ ਜਿਹਾ ਕੁਐਸਚਨ ਹੈ, ਪਰ ਇਹ ਸੱਚਾਈ ਹੈ, ਮੈਂ ਹੁਣ ਜ਼ਿਕਰ ਨਹੀਂ ਕਰਾਂਗਾ
ਅੱਛਾ, ਗੱਲ ਇਸ ਤਰ੍ਹਾਂ ਜੀ ਕਿ ਮੈਂ ਇਹਨੂੰ ਇਸ ਜਿਹੜੀ ਤੁਸੀਂ ਤੁਹਾਡੀ ਸ਼ੰਕਾ ਹੈ ਨਾ, ਇਹਨੂੰ ਮੈਂ ਪੂਰੀ ਤਰ੍ਹਾਂ ਨਕਾਰਦਾ ਨਹੀਂ ਜਾਂ ਝੁਠਲਾਉਂਦਾ ਨਹੀਂ। ਇਹ ਅੱਜ ਤੋਂ ਕੁਝ ਸਾਲ ਪਹਿਲਾਂ ਜਿਹੜਾ ਸੀਗਾ ਕਿ ਈਵਨ ਹਾਈ ਕੋਰਟ ਦੇ ਕੋਰੀਡੋਰਸ ਦੇ ਵਿੱਚ ਵਿਸਪਰ ਵੀ ਨਹੀਂ ਕਰ ਸਕਦਾ ਸੀ ਕੋਈ ਕਿ ਇੱਥੇ ਕੋਈ ਜੱਜ ਨੂੰ ਜਾਂ ਮੈਨੇਜ ਕੀਤਾ ਜਾ ਸਕਦਾ ਹੈ ਜਾਂ ਕੋਈ ਜੱਜ ਦੇ ਕੋਲ ਲਵਾਇਆ ਜਾ ਸਕਦਾ ਹੈ। ਬੜੇ ਇੱਕ ਪੋਇਸ ਜਿਹੀ ਲੋਕੇਸ਼ਨ ਸੀ ਇਹ, ਇੱਥੇ ਇਹੋ ਜਿਹੀਆਂ ਗੱਲਾਂ ਹੁੰਦੀਆਂ ਨਹੀਂ ਸੀ। ਪਰ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਹੁਣ ਜੇ ਮੈਨੂੰ ਕੋਈ ਕਵੇ ਤੇ ਮੈਂ ਉਹ ਸ਼ਾਇਦ ਸਮਾਂ ਸਮਝਦਾ ਕਿ ਉਹ ਨਹੀਂ ਹੈ ਹੁਣ। ਔਰ ਹੁਣ ਹੋ ਸਕਦਾ ਹੈ ਕਿ ਲੋਕੀ ਇਹੋ ਜਿਹੀ ਗੱਲ ਜਿਹੜੀ ਕਰਦੇ ਨੇ ਤੇ ਉਹਨਾਂ ਦੇ ਮਨ 'ਚ ਕੋਈ ਹੋਏਗੀ ਗੱਲ ਤਾਂ ਹੀ ਕਰਦੇ ਨੇ। ਇਹ ਕਿੱਥੋਂ ਤੱਕ ਹੋ ਰਿਹਾ ਹੈ ਜਾਂ ਕਿੰਨਾ ਕੁ ਸੱਚ ਹੈ, ਮੈਂ ਤੇ ਇਹੀ ਕਹਿ ਸਕਦਾ ਕਿ ਜੋ ਮੇਰੇ ਨਾਲ ਬੀਤੀ ਹੈ ਉਹ ਇੱਕ ਜਿਹੜਾ ਹਾਈ ਕੋਰਟ ਦਾ ਜੱਜ ਰਿਹਾ ਹੋਵੇ, ਜੇ ਉਹ ਉਸਨੂੰ ਇਹ ਸ਼ੰਕਾ ਹੋਵੇ ਕਿ ਕਿਸੇ ਕੋਲੋਂ ਉਹਨੂੰ ਜਸਟਿਸ ਨਹੀਂ ਮਿਲੇਗਾ ਹਾਈ ਕੋਰਟ ਦੇ ਵਿੱਚੋਂ, ਤੇ ਤੁਸੀਂ ਆਪ ਇਮੇਜਿਨ ਕਰ ਸਕਦੇ ਹੋ ਕਿ ਕੀ ਸਿਚੁਏਸ਼ਨ ਹੈ।
ਜੀ। ਜਸਟਿਸ ਸਾਹਿਬ, ਤੁਸੀਂ ਜ਼ਿਕਰ ਕੀਤਾ ਨਾ ਜਿਹੜਾ ਹਾਈ ਕੋਰਟ ਦਾ ਆਪ ਜੱਜ ਰਿਹਾ ਹੋਵੇ, ਜਿਹੜਾ ਫੈਸਲੇ ਦਿੰਦਾ ਰਿਹਾ ਹੋਵੇ, ਇਸੇ ਤਰ੍ਹਾਂ ਦੀ ਅੱਜ ਦੀ ਖਬਰ ਮੈਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਜਿਹੜਾ ਪੰਜਾਬ ਦਾ ਲਾਅ ਐਂਡ ਆਰਡਰ the ADGP ਰਿਹਾ ਹੋਵੇ ਪੰਜਾਬ ਦਾ, ਅਜੇ ਛੇ ਮਹੀਨੇ ਪਹਿਲਾਂ ਰਿਟਾਇਰਮੈਂਟ ਲਈ ਹੈ ਸਰਦਾਰ ਗੁਰਿੰਦਰ ਸਿੰਘ ਢਿੱਲੋਂ, ਉਹਨਾਂ ਨੇ ਬਾਹਰ ਵਿਦੇਸ਼ 'ਚ ਆਏ ਹੋਏ ਨੇ, ਉਹਨਾਂ ਦੇ ਘਰ ਨੂੰ ਸੰਨ੍ਹ ਲਾ ਕੇ ਸੰਨ੍ਹ ਲਾ ਕੇ ਪਿਛਲੇ ਪਾਸਿਓਂ ਇੱਕ ਨਹੀਂ, ਦੋ ਨਹੀਂ, ਮੈਂ ਕਹਿੰਦਾ ਘਰ ਦੇ ਵਿੱਚ ਕੋਈ ਚੀਜ਼ ਛੱਡੀ ਨਹੀਂ। ਪਰ ਜੇ ਪੰਜਾਬ ਪੁਲਿਸ ਪੰਜਾਬ ਪੁਲਿਸ ਜਿਹਨੇ ਲੋਕਾਂ ਦੀ ਸੁਰੱਖਿਆ ਕਰਨੀ ਹੈ ਔਰ ਜਿਹੜਾ ਲਾ ਐਂਡ ਆਰਡਰ ਦਾ ਮੁਖੀਆ ਰਿਹਾ ਹੋਵੇ, ਜੇ ਉਹ ਸੁਰੱਖਿਅਤ ਨਹੀਂ ਤੇ ਕੌਣ ਸੁਰੱਖਿਅਤ ਹੈ? ਇਹੀ ਗੱਲ ਤੁਹਾਡੇ ਕਾਨੂੰਨ ਦੀ ਹੈ। ਜੇ ਕਾਨੂੰਨ ਲਾਗੂ ਕਰਨ ਵਾਲੇ, ਜਿਨ੍ਹਾਂ ਨੇ ਲੋਕਾਂ ਨੂੰ ਫੈਸਲੇ ਦੇਣੇ ਨੇ, ਜੇ ਉਹਨਾਂ ਨੂੰ ਫੈਸਲਾ ਨਹੀਂ ਮਿਲ ਰਿਹਾ ਤੇ ਕੀ ਬੀਤਦਾ ਹੋਣਾ, ਕੀ ਸੋਚਦੇ ਹੋਣੇ ਉਸ ਵੇਲੇ? ਜਿਹੜੀ ਤੁਹਾਡੇ ਕਮਿਸ਼ਨ ਵੱਲੋਂ ਰਿਪੋਰਟ ਤਿਆਰ ਕੀਤੀ ਗਈ ਸੀ, ਉਹ ਬਕਾਇਦਾ ਮੈਨੂੰ ਚੇਤੇ ਆ ਕਿ ਵਿਧਾਨ ਸਭਾ ਦੇ ਵਿੱਚ ਉਹਨੂੰ ਪੁੱਟ ਕੀਤਾ ਗਿਆ। ਉਸ ਤੋਂ ਬਾਅਦ ਇੰਪਲੀਮੈਂਟੇਸ਼ਨ ਕਰਨ ਦੇ ਵਿੱਚ ਕੀ ਮੁਸ਼ਕਲ ਆਈ?
ਤੇ ਮੈਂ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਜੀ ਕਿ ਇੰਪਲੀਮੈਂਟੇਸ਼ਨ ਤੇ ਉਹਦੀ ਪ੍ਰੋਪਰ ਹੋਈ ਹੀ ਨਹੀਂ। ਔਰ ਮਤਲਬ ਪਹਿਲਾਂ ਤਾਂ ਦੇਖੋ ਨਾ, ਉਸ ਵੇਲੇ ਦੀ ਸਰਕਾਰ ਨੇ ਐਕਸ਼ਨ ਟੇਕਨ ਰਿਪੋਰਟ 'ਚ ਕਿਹਾ ਕਿ ਜੀ ਇਹਨੂੰ ਸੀਬੀਆਈ ਨੂੰ ਭੇਜ ਦਿੱਤਾ ਗਿਆ। ਸੀਬੀਆਈ ਦੇ ਵਿੱਚ ਜਦੋਂ ਇਹ ਅਸੈਂਬਲੀ 'ਚ ਰਿਪੋਰਟ ਤੇ ਡਿਸਕਸ਼ਨ ਹੋਈ, ਉਦੋਂ ਬੜੇ ਹੀ ਈਵਨ ਰੂਲਿੰਗ ਪਾਰਟੀ ਦੇ ਜਿਹੜੇ ਮਿਨਿਸਟਰ ਸਨ, ਉਹਨਾਂ ਨੇ ਕਿਹਾ ਕਿ ਨਹੀਂ, ਇਹ ਸਾਡੇ ਕੋਲ ਰਹਿਣਾ ਚਾਹੀਦਾ ਹੈ। ਤੇ ਫਿਰ ਮਜਬੂਰਨ ਤੌਰ ਤੇ ਉਸ ਵੇਲੇ ਦੀ ਸਰਕਾਰ ਨੂੰ ਉਹ ਕੇਸ ਵਾਪਸ ਲੈਣੇ ਪਏ ਸੀਬੀਆਈ ਤੋਂ। ਉਹਦਾ ਨਤੀਜਾ ਇਹ ਨਿਕਲਿਆ ਕਿ ਬੜੇ ਚੈਲੰਜ ਹੋਏ। ਫਿਰ ਲੋਕਾਂ ਨੇ ਚੈਲੰਜ ਕੀਤਾ ਜਿਹੜੇ ਅਕਿਊਜ਼ਡ ਸਨ ਕਿ ਜੀ ਸੀਬੀਆਈ ਕੋਲ ਜਾਣਾ ਚਾਹੀਦਾ, ਕਿਉਂਕਿ ਸੀਬੀਆਈ ਉਸ ਵੇਲੇ ਬੜੀ ਪਲਾਇਬਲ ਸੀ। ਉਹ ਸੀਬੀਆਈ ਜਿਹੜੀ ਸੀ ਉਹ ਸੈਂਟਰਲ ਏਜੰਸੀ ਸੀ ਔਰ ਉਹ ਉਹ ਰਾਮ ਰਹੀਮ ਜਿਹੜਾ ਬੰਦਾ ਸੀ ਉਹ ਉਹਨਾਂ ਦਾ ਖਾਸ ਬੰਦਾ ਸੀ। ਉਹਦੇ ਖਿਲਾਫ ਸ਼ਾਇਦ ਕੋਈ ਐਕਸ਼ਨ ਪੋਸੀਬਲ ਨਾ ਹੁੰਦਾ ਜੇ ਸੀਬੀਆਈ ਕੋਲ ਜਾਂਦਾ। ਫਿਰ ਬੜੀ ਮੁਸ਼ਕਲ ਨਾਲ ਉਹ ਵਾਪਸ ਆਏ, ਹਾਈ ਕੋਰਟ ਤੋਂ ਵੀ ਅਪਹੋਲਡ ਹੋਇਆ ਆਰਡਰ ਉਹ ਵੀ ਹਾਂ ਵਾਪਸ ਲੈ ਸਕਦੇ ਨੇ। ਪਰ ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਅਜੇ ਤੱਕ ਵੀ ਇਨਵੈਸਟੀਗੇਸ਼ਨ ਚੱਲ ਰਹੀਆਂ ਨੇ। ਜਿਹੜੀ ਇਨਵੈਸਟੀਗੇਸ਼ਨ ਪਹਿਲਾਂ ਹੋਈ, ਕੰਵਰ ਵਿਜੇ ਪ੍ਰਤਾਪ ਜਿਹੜੇ ਹੁਣ ਐਮਐਲਏ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਜਿਹੜੀ ਇਨਵੈਸਟੀਗੇਸ਼ਨ ਕੀਤੀ ਸੀ ਉਹਨੂੰ ਹਾਈ ਕੋਰਟ ਨੇ ਕੁਐਸ਼ ਕਰ ਦਿੱਤਾ। ਮੈਂ ਸਮਝਦਾ ਕਿ ਇੱਕ ਬਹੁਤ ਹੀ ਮੰਦਭਾਗਾ ਫੈਸਲਾ ਸੀ ਉਹ, ਕਿਉਂਕਿ ਇਨਵੈਸਟੀਗੇਸ਼ਨ ਕਦੀ ਕੁਐਸ਼ ਨਹੀਂ ਹੁੰਦੀ। ਇਨਵੈਸਟੀਗੇਸ਼ਨ ਤਾਂ ਫਰਦਰ ਇਨਵੈਸਟੀਗੇਸ਼ਨ ਹੋ ਸਕਦੀ ਜੇ ਕੋਈ ਉਹਦੇ 'ਚ ਤਰੁੱਟੀਆਂ ਹੋਣ, ਜਾਂ ਫਿਰ ਜੇ ਕੋਈ ਤਰੁੱਟੀ ਹੋਵੇ ਇਨਵੈਸਟੀਗੇਸ਼ਨ ਦੇ ਵਿੱਚ ਤਾਂ ਉਹਦਾ ਅਕਿਊਜ਼ਡ ਬੈਨੀਫਿਟ ਲੈ ਸਕਦਾ ਟ੍ਰਾਇਲ ਦੇ ਵਿੱਚ।
ਹਾਂਜੀ
ਉਹਨੂੰ ਕਹਿ ਦੇਣਾ, ਕੁਐਸ਼ ਕਰ ਦੇਣਾ ਉਹਨੂੰ, ਮੇਰਾ ਖਿਆਲ 'ਚ ਇਹ ਇੱਕ ਵਾਜਬ ਫੈਸਲਾ ਨਹੀਂ ਸੀ। ਉਸ ਵੇਲੇ ਦੀ ਗਵਰਨਮੈਂਟ ਨੇ ਉਹਨੂੰ ਚੈਲੰਜ ਵੀ ਕੀਤਾ, ਪਰ ਨਾਲ ਹੀ ਇੱਕ ਨਵੀਂ ਸਿੱਟ ਬਣਾ ਦਿੱਤੀ। ਉਹ ਜਿਹੜੀਆਂ ਦੋ ਨਵੀਆਂ ਸਿੱਟਾਂ ਬਣੀਆਂ, ਉਹਦੇ ਚੋਂ ਇੱਕ ਨੇ ਤਾਂ ਹੁਣ ਚਾਰਜ ਸ਼ੀਟ ਕੋਈ ਫਾਈਲ ਕੀਤੀ ਹੈ, ਪਰ ਇੱਕ ਜਿਹੜੀ ਸਿੱਟ ਹੈਗੀ ਹੈ ਉਹ ਅਜੇ ਤੱਕ ਵੀ ਇਨਵੈਸਟੀਗੇਸ਼ਨ ਕਰੀ ਜਾਂਦੀ ਹੈ। ਮੇਰੇ ਖਿਆਲ ਤੁਸੀਂ ਦੇਖ ਲਓ ਸੱਤ ਸਾਲ ਹੋ ਗਏ ਨੇ ਇਸ ਇਨਸੀਡੈਂਟ ਨੂੰ।
ਤੇ ਅਜੇ ਤੱਕ ਅਜੇ ਚਾਰਜ ਸ਼ੀਟ ਨਹੀਂ ਕੋਈ ਫਾਈਲ ਹੋਈ। ਤੁਸੀਂ ਸਮਝ ਸਕਦੇ ਹੋ ਕਿ ਇਸ ਰਿਪੋਰਟਾਂ ਦਾ ਜਾਂ ਇਸ ਇਨਸੀਡੈਂਟ ਦਾ ਕੀ ਹਸ਼ਰ ਹੋਇਆ ਹੈ ਔਰ ਬੜਾ ਹੀ ਮੰਦਭਾਗਾ ਹੈ ਕਿ ਇਹ ਜਿਹੜਾ ਜਸਟਿਸ ਇੰਨਾ ਵੱਡਾ ਕਾਂਡ ਹੋਇਆ ਜਿਹੜਾ ਇੱਕ ਪੰਜਾਬ ਸਟੇਟ ਦੇ ਵਿੱਚ ਸਿੱਖਾਂ ਨਾਲ, ਉਹਦੀ ਜਿਹੜੀ ਭਰਪਾਈ ਅੱਜ ਤੱਕ ਨਹੀਂ ਹੋ ਸਕੀ। ਕਿਸੇ ਗਵਰਨਮੈਂਟ ਨੇ ਨਹੀਂ ਕੀਤੀ, ਨਾ ਅਕਾਲੀ ਗਵਰਨਮੈਂਟ, ਨਾ ਕਾਂਗਰਸ ਗਵਰਨਮੈਂਟ, ਨਾ ਜਿਹੜੀ ਹੁਣ ਦੀ ਗਵਰਨਮੈਂਟ ਹੈ, ਜਿਨ੍ਹਾਂ ਨੇ ਕਿਹਾ ਸੀ ਅਸੀਂ ਚੌਵੀ ਘੰਟੇ ਚ ਇਨਸਾਫ ਦੇਵਾਂਗੇ, ਉਹਨਾਂ ਨੂੰ ਵੀ ਤਿੰਨ ਸਾਲ ਤੋਂ ਉੱਪਰ ਹੋ ਗਏ।
ਜੀ ਜਸਟਿਸ ਸਾਹਿਬ, ਅਸਲ ਦੇ ਵਿੱਚ ਨਾ ਹਾਂਜੀ, ਇਹਨਾਂ ਚੀਜ਼ਾਂ ਦੀ ਚਰਚਾ ਵਿਦੇਸ਼ਾਂ 'ਚ ਹੋਣ ਲੱਗ ਪਈ ਆ ਹੁਣ ਕਿ ਪੰਜਾਬ ਦੇ ਜਿਹੜੇ ਚੌਵੀ ਘੰਟੇ ਨੇ, ਉਹ ਪਤਾ ਨਹੀਂ ਇਹਨਾਂ ਨੇ ਟਾਈਮਿੰਗ ਕਿਵੇਂ ਕੈਲਕੂਲੇਟ ਕੀਤਾ ਹੈ ਕਿ ਕਿੰਨੇ ਦਹਾਕਿਆਂ ਦੇ ਵਿੱਚ ਆਉਣਗੇ, ਉਹ ਪਰਮਾਤਮਾ ਹੀ ਜਾਣਦਾ ਹੈ।
ਬੜਾ ਮੰਦਭਾਗਾ ਸਿਚੁਏਸ਼ਨ।
ਜਾਂ ਤਾਂ ਚੌਵੀ ਘੰਟਿਆਂ ਦੀ ਡੈਫੀਨੇਸ਼ਨ ਇਹਨਾਂ ਨੇ ਬਦਲ ਦਿੱਤੀ ਹੈ ਜਿਹੜੇ ਰਾਜੇ ਆਏ ਹੋਏ ਨੇ ਇਸ ਵੇਲੇ, ਪਰ ਨਿਆਂ ਅਜੇ ਤੱਕ ਨਹੀਂ ਮਿਲਿਆ। ਤੁਸੀਂ ਨਿਆਂ ਵਾਸਤੇ ਹਾਈ ਕੋਰਟ ਤੋਂ ਸੁਪਰੀਮ ਕੋਰਟ ਗਏ, ਸੁਪਰੀਮ ਕੋਰਟ ਨੇ ਹੁਣ ਕੀ ਫੈਸਲਾ ਸੁਣਾਇਆ ਜੀ?
ਸੁਪਰੀਮ ਕੋਰਟ ਨੇ ਜਦੋਂ ਸਾਡੀ ਬਹਿਸ ਸੁਣੀ ਤੇ ਉਹਨਾਂ ਨੇ ਕਿਹਾ ਕਿ ਨਹੀਂ, ਇਹ ਜਿਹੜਾ ਥੱਲਿਓਂ ਉਹਨਾਂ ਦੀ ਅਬਜ਼ਰਵੇਸ਼ਨ ਸੀ ਕਿ ਉਹਨਾਂ ਨੇ ਕੁਝ ਲਿਖਤੀ ਰੂਪ ਚ ਨਹੀਂ ਕਿਹਾ, ਉਹਨਾਂ ਨੇ ਕਿਹਾ ਕਿ ਨਹੀਂ, ਇਹ ਮੇਨਟੇਨੇਬਲ ਵਾਲੀ ਗੱਲ ਜਿਹੜੀ ਹੈ ਠੀਕ ਨਹੀਂ ਹੈਗੀ, ਇਹ ਲੀਗਲੀ ਗੱਲ ਨਹੀਂ ਇਸ ਤਰ੍ਹਾਂ ਹੈਗੀ। ਪਰ ਨਾਲ ਹੀ ਉਹਨਾਂ ਨੇ ਫਿਰ ਇਹ ਕਿਹਾ ਕਿ ਮੇਰੇ ਵਕੀਲ ਨੂੰ ਕਿਹਾ ਕਿ ਦੇਖੋ, ਗੱਲ ਇਹ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਇੱਕ ਪਾਸੇ ਜੱਜ ਸਾਹਿਬ ਨੇ, ਇੱਕ ਪਾਸੇ ਪਹਿਲਾਂ ਡਿਪਟੀ ਚੀਫ ਮਿਨਿਸਟਰ ਹੈ ਜਾਂ ਉਹ ਹੈ, ਤੇ ਇਸ ਨੂੰ ਅਸੀਂ ਚਾਹੁੰਦੇ ਹਾਂ ਵੀ ਖਤਮ ਹੋ ਜਾਏ, ਵੀ ਇਹਨਾਂ ਨੇ ਜੋ ਇਹ ਕਾਰਵਾਈ ਕੀਤੀ, ਜੋ ਸ਼ਬਦਾਵਲੀ ਇਸਤੇਮਾਲ ਕੀਤੀ ਹੈ, ਇਸ ਬਾਰੇ ਮਾਫੀ ਮੰਗਣ, ਆਪਣਾ ਰਿਗਰੈਟ ਜਾਂ ਰਿਮੋਰਸ ਸ਼ੋ ਕਰਨ। ਤੇ ਜੱਜ ਸਾਹਿਬ, ਅਸੀਂ ਜੱਜ ਸਾਹਿਬ ਨੂੰ ਰਿਕੁਐਸਟ ਕਰੋ ਸਾਡੇ ਵੱਲੋਂ ਕਿ ਉਹ ਇਹ ਗੱਲ ਇਹਨਾਂ ਨੂੰ ਜਾਣ ਦੇਣ ਤੇ ਮੰਨ ਲੈਣ। ਫਿਰ ਇਹਨਾਂ ਨੇ ਇੱਕ ਐਫੀਡੇਵਿਟ ਫਾਈਲ ਕੀਤਾ ਜਿਹਦੇ ਚ ਇਹਨਾਂ ਨੇ ਕਿਹਾ ਕਿ ਸਾਨੂੰ ਬਹੁਤ ਰਿਗਰੈਟ ਹੈ ਕਿ ਅਸੀਂ ਜੇ ਕੋਈ ਸ਼ਬਦਾਵਲੀ ਇਸਤੇਮਾਲ ਕੀਤੀ ਜਿਹਦੇ ਨਾਲ ਜੱਜ ਸਾਹਿਬ ਨੂੰ ਦੁੱਖ ਹੋਇਆ ਜਾਂ ਹਰਟ ਹੋਏ ਨੇ। ਤੇ ਉਹ ਫਿਰ ਇਹਨਾਂ ਨੇ, ਮੇਰੇ ਵਕੀਲ ਨੇ ਕਿਹਾ ਕਿ ਅਸੀਂ ਇਸ ਇਸ ਸਟੇਟਮੈਂਟ ਨਾਲ ਸੈਟੀਸਫਾਈਡ ਨਹੀਂ ਆ, ਇਹਨਾਂ ਨੂੰ ਉਹ ਜਿਹੜੇ ਬਿਆਨ ਇਹਨਾਂ ਨੇ ਦਿੱਤੇ ਸਨ ਮੇਰੇ ਖਿਲਾਫ ਜਾਂ ਮੇਰੀ ਡਿਗਰੀ ਦੇ ਖਿਲਾਫ ਜਾਂ ਮੇਰੀ ਰਿਪੋਰਟ ਦੇ ਖਿਲਾਫ, ਉਹ ਵਾਪਸ ਲੈਣ। ਫਿਰ ਸੁਪਰੀਮ ਕੋਰਟ ਨੇ ਦੋ ਅਪ੍ਰੈਲ ਨੂੰ ਇਹ ਇਹਨਾਂ ਦਾ ਐਫੀਡੇਵਿਟ ਪੜ੍ਹ ਕੇ ਕਿਹਾ ਕਿ ਇਹਨਾਂ ਦੇ ਜਿਹੜੇ ਇਹ ਬਿਆਨ ਨੇ ਇਹ ਵਾਪਸ ਸਮਝੇ ਜਾਣਗੇ, ਵਾਪਸ ਲਏ ਜਾਏ, ਇਹਨਾਂ ਨੇ ਲਏ ਨੇ। ਔਰ ਫਿਰ ਮੈਨੂੰ ਉਹਨਾਂ ਨੇ ਆਲਮੋਸਟ ਮੈਨੂੰ ਉਹਨਾਂ ਨੇ ਮਤਲਬ ਜਿਹੜਾ ਸੁਪਰੀਮ ਕੋਰਟ ਦੀ ਵਿਸ਼ ਹੈ ਜਾਂ ਉਹਨਾਂ ਨੇ ਕਿਹਾ ਕਿ ਮਾਫ ਕਰ ਦੇ, ਤੇ ਫਿਰ ਮੈਂ ਆਪਣੇ ਵਕੀਲ ਨੂੰ ਇੰਸਟਰਕਸ਼ਨ ਦਿੱਤੀ ਕਿ ਚਲੋ ਠੀਕ ਹੈ ਜੀ, ਜਾਣ ਦਿਓ।
ਇਹਦਾ ਮਤਲਬ ਇਹ ਹੋਇਆ, ਪੰਜਾਬੀ 'ਚ ਇੱਕ ਸ਼ਬਦ ਆਉਂਦਾ ਹੈ ਥੁੱਕ ਕੇ ਚੱਟਣਾ, ਕਿ ਪਹਿਲਾਂ ਤਾਂ ਬੜਕ ਮਾਰ ਦੇਣੀ ਤੇ ਬਾਅਦ ਦੇ ਵਿੱਚ ਉਹਨੂੰ ਕਹਿਣਾ ਨਹੀਂ ਥੂ, ਮੈਂ ਨਹੀਂ ਇਹਨੂੰ ਚੀਜ਼ ਨੂੰ ਹੱਥ ਲਾਉਣਾ। ਬਾਅਦ ਦੇ ਵਿੱਚ ਮਜਬੂਰੀ ਬਣ ਗਈ ਕਿ ਉਸੇ ਜਿਹੜੇ ਥੁੱਕ ਨੂੰ ਥੁੱਕਿਆ ਸੀ ਪਹਿਲਾਂ, ਉਹਨੂੰ ਆਪ ਚੱਟਿਆ ਦੁਬਾਰਾ। ਫਿਰ ਇਹ ਮੰਨ ਲਿਆ ਕਿ ਹੁਣ ਜਸਟਿਸ ਸਾਹਿਬ ਠੀਕ ਨੇ, ਜਸਟਿਸ ਸਾਹਿਬ ਨੇ ਜਿਹੜੀ ਗੱਲ ਕਹੀ ਹੈ ਠੀਕ ਹੈ। ਸੋ ਉਹਦੇ ਮਾਮਲੇ ਦੇ ਵਿੱਚ ਹੁਣ ਸਾਡੇ ਵਾਲੇ ਜਿਹੜੇ ਸਲਤਨਤ ਵਾਲੇ ਬੈਠੇ ਆ ਪੰਜਾਬ ਦੇ ਵਿੱਚ, ਦਿੱਲੀਓਂ ਆਏ, ਉਮੀਦ ਹੈ? ਕੋਈ ਲੱਗਦਾ ਹੈ ਕਿ ਇਸ ਸੰਬੰਧ ਦੇ ਵਿੱਚ ਆਉਣ ਵਾਲੇ ਸਮੇਂ 'ਚ ਕਦੇ ਇਨਸਾਫ ਮਿਲ ਜਾਏਗਾ? ਉਹਨਾਂ ਦੇ ਕਾਤਲਾਂ ਨੂੰ ਫਾਂਸੀ ਦੇ ਫੰਦੇ ਤੇ ਕਦੇ ਲਟਕਾਇਆ ਜਾਏਗਾ?
ਦੇਖੋ, ਗੱਲ ਇਸ ਤਰ੍ਹਾਂ ਨਹੀਂ ਜੀ, ਮੈਂ ਮੈਂ ਜਿਸ ਤਰ੍ਹਾਂ ਤੁਹਾਨੂੰ ਦੱਸਦਾ, ਦੇਖੋ ਇਹੀ ਨਹੀਂ, ਇੱਥੇ ਹੀ ਨਹੀਂ, ਇਹਨਾਂ ਨੇ ਸੁਪਰੀਮ ਕੋਰਟ 'ਚ ਨਹੀਂ ਕਿਹਾ, ਇਹ ਜਦੋਂ ਅਕਾਲ ਤਖਤ ਤੇ ਪੇਸ਼ ਹੋਏ ਨੇ ਉੱਥੇ ਵੀ ਤਾਂ ਜਾ ਕੇ ਇਹਨਾਂ ਨੇ ਸਾਰੇ ਆਪਣੇ ਗੁਨਾਹ ਮੰਨੇ ਨੇ ਨਾ।
ਬਿਲਕੁਲ।
ਉਹ ਤਾਂ ਪਬਲਿਕ ਡੋਮੇਨ 'ਚ ਹੈ, ਪਬਲਿਕ ਦੇ ਸਾਹਮਣੇ ਮੰਨੇ, ਇੱਕ ਇੱਕ ਗੁਨਾਹ ਇਹਨਾਂ ਦਾ ਪੜ੍ਹ ਕੇ ਇਹਨਾਂ ਨੂੰ ਸੁਣਾਇਆ ਗਿਆ ਔਰ ਫਿਰ ਇਹਨਾਂ ਨੇ ਮੰਨਿਆ। ਔਰ ਦੂਜੀ ਗੱਲ ਹੈ ਕਿ ਬਾਹਰ ਆ ਕੇ ਕਹਿ ਦਿੱਤਾ ਜੀ ਕਿ ਮੈਂ ਤੇ ਆਪਣੀ ਝੋਲੀ 'ਚ ਪਵਾ ਲਏ ਨੇ। ਕਿਉਂ ਝੋਲੀ 'ਚ? ਤੁਹਾਨੂੰ ਕਿਸੇ ਨੇ ਕਿਹਾ ਸੀ ਪਵਾਉਣ ਵਾਸਤੇ? ਇਹ ਤੇ ਇੱਕ ਐਸਕੇਪਿਸਟ। ਫਿਰ ਕੀ ਕੀਤਾ ਕੀ ਇਹਨਾਂ ਨੇ? ਦੇਖੋ ਅਕਾਲ ਤਖਤ ਦਾ ਕੀ ਹਾਲ ਕਰ ਦਿੱਤਾ, ਉੱਥੋਂ ਜਥੇਦਾਰ ਨੂੰ ਇਸ ਕਰਕੇ ਚੇਂਜ ਕਰ ਦਿੱਤਾ, ਦੋ ਜਥੇਦਾਰਾਂ ਤਿੰਨ ਜਥੇਦਾਰਾਂ ਨੂੰ ਬਦਲ ਦਿੱਤਾ ਕਿਉਂਕਿ ਉਹ ਇਹਨਾਂ ਦੀ ਗੱਲ ਨਹੀਂ ਸੁਣੀ ਉਹਨੇ। ਮਤਲਬ ਕਿ ਨਾ ਇਹ ਇਹ ਇੱਕ ਸਿੱਖ ਪਰੰਪਰਾਵਾਂ ਨੂੰ, ਸਿੱਖ ਇੰਸਟੀਟਿਊਸ਼ਨਸ ਨੂੰ ਇੰਨਾ ਨੁਕਸਾਨ ਪਹੁੰਚਾਇਆ ਇਹਨਾਂ ਨੇ ਔਰ ਇਸੇ ਕਰਕੇ ਹੀ ਇਹਨਾਂ ਦਾ ਇਹ ਹਾਲ ਹੈ। ਇਸ ਵੇਲੇ ਇਹਨਾਂ ਦਾ ਇੱਕ ਐਮਐਲਏ ਵੀ ਇਹਨਾਂ ਦੇ ਨਾਲ ਨਹੀਂ ਹੈਗਾ, ਕਿਉਂਕਿ ਬਿਕਰਮਜੀਤ ਮਜੀਠੀਆ ਸਾਹਿਬ ਦੀ ਜਿਹੜੀ ਵਾਈਫ ਹੈ ਉਹ ਵੀ, ਜਿਹੜੇ ਬਿਕਰਮ ਮਜੀਠੀਆ ਨੇ ਵੀ ਹੁਣ ਸਹਿਮਤੀ ਪ੍ਰਗਟ ਨਹੀਂ ਕੀਤੀ ਇਹਨਾਂ ਨੇ ਜਿਹੜਾ ਜਥੇਦਾਰ ਚੇਂਜ ਕੀਤਾ। ਮਤਲਬ ਮੇਰਾ ਕਹਿਣ ਦਾ ਮਤਲਬ ਹੈ ਕਿ ਇਹ ਸਿਚੁਏਸ਼ਨ ਆ ਗਈ ਹੈ, ਪਰ ਫੇਰ ਵੀ ਅਜੇ ਸੱਚਾਈ ਵੱਲ ਜਾਂ ਇਨਸਾਫ ਵੱਲ ਕੋਈ ਮੈਨੂੰ ਕਦਮੀ ਜਾਂ ਕਦਮ ਉੱਠਦਾ ਨਜ਼ਰ ਨਹੀਂ ਆ ਰਿਹਾ। ਮੈਨੂੰ ਨਹੀਂ ਪਤਾ ਕਿ ਇਸ ਕਿਸ ਤਰ੍ਹਾਂ ਇਨਸਾਫ ਮਿਲੇਗਾ। ਮੈਂ ਅੱਗੇ ਵੀ ਜਦੋਂ ਤੁਹਾਡੇ ਨਾਲ ਗੱਲਬਾਤ ਕੀਤੀ ਹੈ ਤੇ ਮੇਰਾ ਇਹ ਮੰਨਣਾ ਸੀ ਇਸ ਗੱਲ ਦਾ ਇਨਸਾਫ ਜਿਹੜਾ ਹੈ ਨਾ ਉਹ ਪਰਮਾਤਮਾ ਕਰੇਗਾ।
ਜੀ,
ਇਹ ਦੁਨਿਆਵੀ ਗੌਰਮੈਂਟਾਂ ਜਾਂ ਦੁਨਿਆਵੀ ਇਨਸਾਨ ਕੋਈ ਇਸ ਗੱਲ ਇਨਸਾਫ ਨਹੀਂ ਦੇ ਸਕਦਾ ਜੋ ਇੱਥੇ ਵਾਪਰਿਆ, ਭਾਣਾ ਜੋ ਵਾਪਰਿਆ ਪੰਜਾਬ ਸਟੇਟ ਦੇ ਵਿੱਚ।
ਇਹਦੇ ਵਿੱਚ ਜਿਹੜਾ ਤੁਸੀਂ ਜ਼ਿਕਰ ਕੀਤਾ ਕਿ ਅਕਾਲ ਤਖਤ ਦੇ ਸਾਹਮਣੇ ਇਹ ਮੰਨਿਆ ਕਿ ਯੈਸ, ਗੁਰਮੀਤ ਰਾਮ ਰਹੀਮ ਨੂੰ ਅਸੀਂ ਕਿਵੇਂ ਪ੍ਰਮੋਟ ਕੀਤਾ, ਮੰਨਿਆ ਕਿ ਜਿਹੜੇ ਬਰਗਾੜੀ ਦੇ ਵਿੱਚ ਗੋਲੀ ਚਲਾਈ ਹੈ ਉਹ ਸਾਡੀ ਸਲਤਨਤ ਦੇ ਵਿੱਚ ਹੋਈ ਹੈ, ਸਾਡੀ ਜਾਣਕਾਰੀ ਦੇ ਵਿੱਚ ਹੋਈ ਹੈ, ਕੀ ਅਕਾਲ ਤਖਤ ਦੇ ਉੱਤੇ ਕਹੀਆਂ ਹੋਈਆਂ, ਐਕਸੈਪਟ ਕੀਤੀਆਂ ਹੋਈਆਂ ਗੱਲਾਂ ਅਦਾਲਤ ਦੇ ਵਿੱਚ ਇੰਪਲੀਮੈਂਟ ਹੋ ਸਕਦੀਆਂ ਨੇ, ਬੀਇੰਗ ਅ ਜੱਜ?
ਦੇਖੋ, ਗੱਲ ਇਸ ਤਰ੍ਹਾਂ ਹੈ ਜੀ ਕਿ ਇਹ ਇੱਕ ਪੀਸ ਆਫ ਐਵੀਡੈਂਸ ਹੈ। ਜੇ ਇਹਨੂੰ ਪ੍ਰੋਪਰਲੀ ਕਲੈਕਟ ਕਰਕੇ ਉਸ ਦਾ ਅਥੈਂਟਿਸਿਟੀ ਜੇ ਪ੍ਰੂਵ ਕੀਤੀ ਜਾਵੇ ਆਪਣਾ ਕੋਰਟ ਦੇ ਵਿੱਚ, ਤੇ ਇੱਕ ਰੈਲੇਵੈਂਟ ਪੀਸ ਆਫ ਐਵੀਡੈਂਸ ਹੈ ਇਹ। ਇਹ ਇੱਕ ਐਡਮਿਸ਼ਨ ਜਾਂ ਕਨਫੈਸ਼ਨ ਦੇ ਤੌਰ ਤੇ ਇਸਤੇਮਾਲ ਕੀਤਾ ਜਾ ਸਕਦਾ ਹੈ। ਔਰ ਇੱਕ ਲਾਅ ਵੀ ਹੈ ਜਿਹੜਾ ਜਿਹਨੂੰ ਕਹਿੰਦੇ ਨੇ ਕਨਫੈਸ਼ਨ ਕਰਕੇ ਫਿਰ ਉਹਨੂੰ ਮੁੱਕਰ ਜਾਣਾ, ਉਹਨੂੰ ਰਿਟਰੈਕਟਡ ਕਨਫੈਸ਼ਨ ਕਹਿੰਦੇ ਨੇ।
ਹੂੰ
ਉਹਦੇ ਤੇ ਵੀ ਪੂਰਾ ਲਾਅ ਸੈਟਲਡ ਹੈ ਕਿ ਰਿਟਰੈਕਟਡ ਜੇ ਕੋਈ ਕਨਫੈਸ਼ਨ ਕਰਕੇ ਫਿਰ ਮੁੱਕਰ ਜਾਂਦਾ ਹੈ ਤੇ ਉਹਦੀ ਵੈਲਿਊ ਕੀ ਰਹਿੰਦੀ ਹੈ। ਇਹ ਸਾਰੀਆਂ ਗੱਲਾਂ ਕੋਰਟ ਵਿੱਚ ਮੇਰੇ ਹਿਸਾਬ ਨਾਲ ਪੇਸ਼ ਕੀਤੀਆਂ ਜਾ ਸਕਦੀਆਂ ਨੇ, ਪਰ ਪਰ ਜਿਹੜੀ ਇਨਵੈਸਟੀਗੇਟਿੰਗ ਏਜੰਸੀ ਹੈ, ਉਹਨੂੰ ਇਹ ਗੱਲਾਂ ਕਲੈਕਟ ਕਰਨੀਆਂ ਪੈਣਗੀਆਂ। ਇਸ ਗੱਲ ਦਾ ਵੀਡੀਓ ਜਾਂ ਜੋ ਆਡੀਓ ਰਿਕਾਰਡਿੰਗ ਹੈ, ਉਸ ਨੂੰ ਪ੍ਰੂਵ ਕਰਨਾ ਪਏਗਾ ਕਿ ਅਥੈਂਟਿਕ ਹੈ, ਉਹਦੇ 'ਚ ਕੋਈ ਕੱਟ ਵੱਢ ਨਹੀਂ ਹੈ, ਔਰ ਇਹਨੂੰ ਕੋਰਟ ਫਿਰ ਮੇਰੇ ਹਿਸਾਬ ਨਾਲ ਕੰਸੀਡਰ ਕਰ ਸਕਦਾ ਹੈ। ਇਹਨਾਂ ਤੇ ਡਿਪੈਂਡ ਕਰੇਗਾ ਕਿ ਇਹ ਕਿਸ ਤਰ੍ਹਾਂ ਐਕਸਪਲੇਨ ਕਰਦੇ ਨੇ ਤੇ ਕੋਰਟ ਉਹਨੂੰ ਕੀ ਵੈਲਿਊ ਮਹੱਤਤਾ ਦਿੰਦਾ, ਅਟੈਚ ਕਰਦਾ ਹੈ।
ਸਰਦਾਰ ਸਾਹਿਬ,
ਲੀਗਲ ਪੋਜੀਸ਼ਨ ਤੇ ਮੇਰੇ ਹਿਸਾਬ ਨਾਲ ਇਦਾਂ ਦੀ ਹੈ।
ਜੀ, ਚੜ੍ਹਦੀ ਕਲਾ 'ਚ ਰਹੋ। ਇਸੇ ਤਰ੍ਹਾਂ ਜਿਵੇਂ ਸੱਚ ਦੀ ਗੱਲਬਾਤ ਸਾਰੀ ਉਮਰ ਇਨਸਾਫ ਦੇ ਰਾਹੀਂ ਦੁਨੀਆ ਨੂੰ ਦਿੰਦੇ ਰਹੇ ਹੋ, ਸਾਡੀਆਂ ਸ਼ੁਭ ਇੱਛਾਵਾਂ, ਚੜ੍ਹਦੀ ਕਲਾ 'ਚ ਰਹਿ ਕੇ ਇਸ ਤਰ੍ਹਾਂ ਹੀ ਮਨੁੱਖਤਾ ਦੀ ਸੇਵਾ ਕਰਦੇ ਰਹੋ। ਸਾਡੀ ਆਉਣ ਵਾਲੇ ਸਮੇਂ 'ਚ ਕੋਈ ਹੋਰ ਗੱਲਬਾਤ ਹੋਈ, ਤੁਹਾਡੇ ਤੋਂ ਜ਼ਰੂਰ ਜਾਣਕਾਰੀ ਲਵਾਂਗੇ। ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਜਸਟਿਸ ਰਣਜੀਤ ਸਿੰਘ ਜੀ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਨੇ, ਜਿਨ੍ਹਾਂ ਨੇ ਸੁਪਰੀਮ ਕੋਰਟ ਦੇ ਵਿੱਚ ਜਦੋਂ ਕੇਸ ਪਾਇਆ, ਗਿੜਗਿੜਾ ਕੇ ਉਹੀ ਲੋਕ ਜਿਹੜੇ ਕਹਿੰਦੇ ਸੀ ਕਿ ਜਾਅਲੀ ਡਿਗਰੀਆਂ ਨੇ, ਦੋਨੋਂ ਹੱਥ ਜੋੜ ਕੇ ਮਾਫੀ ਮੰਗੀ ਹੈ। ਪੰਜਾਬੀ ਕਹਿੰਦੇ ਨੇ ਥੁੱਕ ਕੇ ਚੱਟਣਾ। ਬਹੁਤ ਬਹੁਤ ਤੁਹਾਡਾ ਧੰਨਵਾਦ। ਇਸ ਤੋਂ ਬਾਅਦ ਦਵਿੰਦਰ ਬੈਨੀਪਾਲ ਜੀ ਛੇ ਵਜੇ ਪ੍ਰਾਈਮ ਟਾਈਮ ਲੈ ਕੇ ਆਉਣਗੇ। ਨੌਂ ਵਜੇ Dillan Di Saanjh ਨੂੰ ਰਿਪੀਟ ਕੀਤਾ ਜਾਣਾ ਹੈ। ਪਰ ਯਾਦ ਰੱਖਿਓ, ਨਗਰ ਕੀਰਤਨ ਆ ਰਹੇ ਨੇ ਦੋ। ਪਹਿਲਾ ਨਗਰ ਕੀਰਤਨ ਬਾਰਾਂ ਅਪ੍ਰੈਲ ਨੂੰ ਖਾਲਸਾ ਦੀਵਾਨ ਸੁਸਾਇਟੀ, ਰੌਸ ਸਟਰੀਟ, ਵੈਨਕੂਵਰ। ਦੂਜਾ ਨਗਰ ਕੀਰਤਨ ਉੱਨੀ ਅਪ੍ਰੈਲ ਨੂੰ ਗੁਰਦੁਆਰਾ ਸਾਹਿਬ ਦਸ਼ਮੇਸ਼ ਦਰਬਾਰ। ਪਤਾ ਨਹੀਂ ਕਿੰਨੇ ਕੁ ਸਾਡੇ ਚੈਨਲ ਨੇ, ਦਰਜਨਾਂ ਤੋਂ ਵੱਧ ਚੈਨਲ ਨੇ ਜਿਨ੍ਹਾਂ ਦੇ ਉੱਤੇ ਲਾਈਵ ਚੱਲਣਾ ਹੈ। ਆ ਸਾਰਿਆਂ ਦੇ ਉੱਤੇ ਲਾਈਵ ਚੱਲਣਾ ਹੈ, ਇੱਕ ਨਹੀਂ, ਦੋ ਨਹੀਂ, ਦਸ ਨਹੀਂ, ਬਾਰਾਂ ਨਹੀਂ, ਸਾਰਿਆਂ ਦੇ ਉੱਤੇ ਲਾਈਵ। ਦੁਨੀਆ ਭਰ ਦੇ ਵਿੱਚ ਪਤਾ ਲੱਗੇਗਾ ਕਿ ਨਗਰ ਕੀਰਤਨ ਹੋ ਰਿਹਾ। ਤੁਸੀਂ ਆਪਣੇ ਵਪਾਰ ਦੀ, ਆਪਣੇ ਬਿਜ਼ਨਸ ਦੀ ਐਡਵਰਟਾਈਜ਼ਮੈਂਟ ਕਰਨੀ ਹੈ, ਥੱਲੇ ਦਿੱਤੇ ਹੋਏ ਦੋਨੇ ਨੰਬਰ ਨੇ, ਛੇ ਸੌ ਚਾਰ ਤਿੰਨ ਸੌ ਪੈਂਹਠ ਇੱਕ ਹਜ਼ਾਰ, ਛੇ ਸੌ ਚਾਰ ਅੱਠ ਸੌ ਉਨਤਾਲੀ ਤਿਹੱਤਰ ਪਚੱਤਰ ਤੇ ਗੱਲਬਾਤ ਕਰ ਲਿਆ ਜੀ। ਅੱਜ ਦਾ ਪ੍ਰੋਗਰਾਮ ਸਮਾਪਤ ਕਰਦੇ ਹਾਂ ਤੇ ਕੱਲ੍ਹ ਨੂੰ ਮਾਲਕ ਨੇ ਚਾਹਿਆ ਤੇ ਪ੍ਰੋਗਰਾਮ Dillan Di Saanjh ਲੈ ਕੇ ਹਾਜ਼ਰ ਹੋਵਾਂਗਾ। ਤਦ ਤੱਕ ਲਈ ਰੱਬ ਰਾਖਾ ਜੀ।